Priyanka Gandhi ਪਿਛਲੇ ਲੰਮੇ ਸਮੇਂ ਤੋਂ ਸਿਆਸਤ ਵਿੱਚ ਤਾਂ ਸਰਗਰਮ ਸੀ, ਪਰ ਉਹ ਹੁਣ ਚੁਣਾਵੀ ਰਣਨੀਤੀ ਰਾਜਨੀਤੀ ਵਿੱਚ ਵੀ ਆ ਗਈ ਹੈ। ਕੱਲ ਕਾਂਗਰਸ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਪ੍ਰਿਅੰਕਾ ਗਾਂਧੀ ਦੱਖਣ ਦੀ ਸੀਟ ਤੋਂ, ਜਿਹੜੀ ਕਿ rahulgandhi ਨੇ ਖਾਲੀ ਕੀਤੀ ਹੈ wayanad, ਉੱਥੋਂ ਚੋਣ ਲੜਨਗੇ। ਤੇ ਇਸ ਚੋਣ ਲੜਨ ਦੇ ਐਲਾਨ ਦਾ ਸਭ ਨੇ ਸਵਾਗਤ ਵੀ ਕੀਤਾ, ਖਾਸ ਤੌਰ ਤੇ ਜਿਹੜੇ ਕਾਂਗਰਸ ਸਮਰਥਕ ਨੇ। ਇਸ ਦੇ ਕੀ ਅਰਥ ਨੇ? ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੇ ਉੱਤੇ ਕੀ ਪ੍ਰਭਾਵ ਪਵੇਗਾ, ਪੂਰੇ ਹਿੰਦੁਸਤਾਨ ਦੇ ਉੱਤੇ ਕੀ ਪ੍ਰਭਾਵ ਪਵੇਗਾ? ਇਸ ਸੰਬੰਧ ਵਿੱਚ ਅਸੀਂ ਸੀਨੀਅਰ ਪੱਤਰਕਾਰ ਵਰਿੰਦਰ ਸ਼ਰਮਾ, ਜਿਹੜੇ ਕਿ ਰਾਜਨੀਤੀ ਨੂੰ ਬੜੇ ਨੇੜਿਓਂ ਦੇਖਦੇ ਆ ਰਹੇ ਨੇ ਦਹਾਕਿਆਂ ਤੋਂ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ ਵੀ ਸਤਿ ਸ੍ਰੀ ਅਕਾਲ ਜੀ।
ਵਰਿੰਦਰ ਜੀ, ਜਿਸ ਤਰੀਕੇ ਦੇ ਨਾਲ ਕੱਲ ਐਲਾਨ ਹੋਇਆ ਕਿ ਪ੍ਰਿਅੰਕਾ ਗਾਂਧੀ ਵੀ ਹੁਣ ਚੋਣ ਲੜਨਗੇ wayanad ਸੀਟ ਤੋਂ, ਤੇ ਇਸ ਨੂੰ ਇਸ ਫੈਸਲੇ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਜੀ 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 ਗੱਲ ਇਹ ਹੈ ਦਰਸ਼ਕ ਜੀ ਕਿ ਜਦੋਂ ਦੂਜੀ ਜਗ੍ਹਾ ਤੋਂ ਰਾਏਬਰੇਲੀ ਤੋਂ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ ਸੀ ਨਾ rahulgandhi ਨੇ, ਅਸਲ ਵਿੱਚ ਕਾਂਗਰਸ ਨੇ ਉਦੋਂ ਹੀ ਇਹ ਪਲਾਨ ਕਰ ਲਿਆ ਸੀਗਾ ਕਿ wayanad ਦੀ ਸੀਟ ਜਦੋਂ ਛੱਡਣੀ ਹੈ ਤੇ ਉੱਥੋਂ ਇਲੈਕਸ਼ਨ prinkagandhi ਹੀ ਲੜੇਗੀ।
ਜੀ। ਜੀ।
ਇਸੇ ਕਰਕੇ ਪ੍ਰਿਅੰਕਾ ਗਾਂਧੀ ਜਿਹੜੀ ਸੀਗੀ ਉਹ ਰਾਏਬਰੇਲੀ ਜਾਂ ਅਮੇਠੀ ਤੋਂ ਉਹਨੇ ਇਲੈਕਸ਼ਨ ਨਹੀਂ ਸੀ ਲੜਿਆ।
ਜੀ।
ਔਰ ਕਿਉਂਕਿ ਉਸ ਵੇਲੇ ਜੇ ਇਹ ਦੋਨੋਂ ਭੈਣ ਭਰਾ ਲੜਦੇ ਤੇ ਇੱਕ ਗਲਤ ਮੈਸੇਜ ਜਾਣਾ ਸੀਗਾ, ਸਾਰਿਆਂ ਨੇ ਸੋਚਣਾ ਸੀ ਕਿ ਇਹ ਟੱਬਰ ਹੀ ਦੋਨੋਂ ਸੀਟਾਂ ਲੜ ਰਿਹਾ।
ਜੀ।
ਪਰ ਫੈਸਲਾ ਇਹਨਾਂ ਨੇ ਕਰ ਲਿਆ ਸੀ ਕਿਉਂਕਿ ਜੇ ਰਾਏਬਰੇਲੀ ਜਿੱਤ ਲਈ, ਅਮੇਠੀ ਜਿੱਤ ਲਈ, ਤੇ ਫਿਰ ਉਹਦੇ 'ਚ ਇਹ ਹੈ ਕਿ ਇੱਕ ਸੀਟ ਤਾਂ ਛੱਡਣੀ ਪੈਣੀ ਸੀ rahulgandhi ਨੂੰ, ਤੇ ਜੇ ਉਹ ਰਾਏਬਰੇਲੀ ਛੱਡਦਾ ਹੈ ਤੇ ਉਹਦਾ ਮਾੜਾ ਅਸਰ ਪੈਣਾ ਸੀਗਾ।
ਜੀ। ਜੀ।
ਯੂਪੀ ਵਾਲਿਆਂ ਨੇ ਫਿਰ ਕਹਿਣਾ ਸੀ ਕਿ ਆ ਕੇ ਫਿਰ ਛੱਡ ਕੇ ਚਲ ਗਿਆ, ਤੇ wayanad ਨੂੰ ਛੱਡਣਾ ਇਹ ਫੈਸਲਾ ਕਰ ਲਿਆ ਸੀ। ਪਰ ਜੇ ਹੁਣ ਇਹ wayanad ਛੱਡ ਦਿੰਦਾ ਬਿਲਕੁਲ, ਇਹ ਪਰਿਵਾਰ ਨਹੀਂ ਉੱਥੇ ਜਾਂਦਾ, ਤੇ ਉਹਦੇ ਨਾਲ ਜਿਹੜੇ ਸੀਗੇ ਕਿ wayanad ਦੇ ਲੋਕ ਹੀ ਨਹੀਂ ਸੀ ਨਾਰਾਜ਼ ਹੋਣੇ, ਬਲਕਿ ਪੂਰਾ ਜਿਹੜਾ ਦੱਖਣ ਭਾਰਤ ਹੈ ਉੱਥੋਂ ਦੇ ਲੋਕਾਂ ਨੇ ਨਾਰਾਜ਼ਗੀ ਜ਼ਾਹਰ ਕਰਨੀ ਸੀ ਕਾਂਗਰਸ ਦੇ ਨਾਲ ਖਾਸ ਤੌਰ ਤੇ।
ਹੂੰ ਹੂੰ ਜੀ ਜੀ।
ਇਸ ਕਰਕੇ ਹੁਣ ਜੇ ਕੋਈ ਹੋਰ ਲੜਦਾ ਤੇ ਉਹ ਭਰਪਾਈ ਨਹੀਂ ਹੋਣੀ ਸੀ। ਹੁਣ ਜੇ ਪ੍ਰਿਅੰਕਾ ਗਾਂਧੀ ਲੜ ਰਹੀ ਹੈ ਤੇ ਉੱਥੇ ਲੋਕ ਦੇ ਲੋਕਾਂ ਨੇ ਕਹਿਣਾ ਕਿ ਚਲੋ ਗਾਂਧੀ ਪਰਿਵਾਰ ਹੀ ਲੜ ਰਿਹਾ ਨਾ, ਰਾਹੁਲ ਨਹੀਂ ਤੇ ਪ੍ਰਿਅੰਕਾ।
ਜੀ ਜੀ।
ਔਰ ਪ੍ਰਿਅੰਕਾ ਜਿਹੜੀ ਹੈ ਜੇ ਧਿਆਨ ਨਾਲ ਦੇਖੋ ਤੇ ਰਾਹੁਲ ਨਾਲੋਂ ਵੀ ਜ਼ਿਆਦਾ ਸਰਗਰਮ ਹੈਗੀ ਹੈ।
ਜੀ।
ਬਾਕੀ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਪ੍ਰਿਅੰਕਾ ਗਾਂਧੀ ਰਾਹੁਲ ਰਾਜਨੀਤੀ ਚ ਆ ਗਈ ਹੈ, ਉਹ ਇਲੈਕਸ਼ਨ ਲੜਨ ਲੱਗੀ ਹੈ, ਰਾਜਨੀਤੀ ਚ ਤਾਂ ਪ੍ਰਿਅੰਕਾ ਗਾਂਧੀ ਪਹਿਲਾਂ ਵੀ ਹੈਗੀ ਹੈ, ਕਿਹੜਾ ਉਹ ਨਹੀਂ ਹੈਗੀ, ਹਰ ਜਗ੍ਹਾ ਐਕਟਿਵ ਹੈ।
ਜੀ ਜੀ।
ਉਹ ਹਿਮਾਚਲ ਦੀ ਪ੍ਰਭਾਰੀ ਰਹਿ ਕੇ ਉਹਨੇ ਇਲੈਕਸ਼ਨ ਲੜਾਏ ਨੇ, ਇਲੈਕਸ਼ਨ ਜਿੱਤੇ ਨੇ ਕਾਂਗਰਸ ਨੇ ਹਿਮਾਚਲ ਤੋਂ।
ਹੂੰ
ਰਾਜਨੀਤੀ 'ਚ ਤਾਂ ਉਹ ਪਹਿਲਾਂ ਵੀ ਹੈਗੀ ਹੈ, ਹਾਂ ਇਲੈਕਸ਼ਨ ਪਹਿਲੀ ਵਾਰੀ ਲੜਨ ਲੱਗੀ ਹੈ। ਤੇ ਉਹਦੇ ਕਰਕੇ ਦੋ ਤਿੰਨ ਚੀਜ਼ਾਂ ਨੇ ਕਾਂਗਰਸ ਨੂੰ ਤਾਂ ਹੋਏਗਾ ਇਹਦਾ ਫਾਇਦਾ ਕਿ ਉਹਦੇ ਇੱਕ ਉੱਥੋਂ ਦੇ ਲੋਕ ਜਿਹੜੇ ਨੇ wayanad ਦੇ, ਉਹ ਨਾਰਾਜ਼ ਨਹੀਂ ਹੋਣਗੇ ਕਿ ਚਲੋ ਪਰਿਵਾਰ ਦੇ ਕੋਲ ਹੀ ਸੀਟ ਰਹਿ ਗਈ ਹੈ, ਸਾਡੇ ਕੰਮ ਜਿਵੇਂ rahulgandhi ਨੇ ਕਰਨੇ ਸੀ ਉਵੇਂ Priyanka Gandhi ਸਾਡੇ ਕੰਮ ਕਰੇਗੀ।
ਜੀ ਜੀ। ਹੂੰ ਜੀ ਜੀ।
ਕਾਂਗਰਸ ਦੇ ਅੰਦਰ ਵੀ ਇਹ ਹੋਏਗਾ ਕਿ ਚਲੋ ਅੱਗੇ ਹੁਣ ਭੈਣ ਭਰਾ ਦੋਨੋਂ ਜੇ ਐਮਪੀ ਬਣ ਜਾਂਦੇ ਨੇ, ਜਿਹਦੇ ਕਿ ਚਾਂਸ ਜ਼ਿਆਦਾ ਨੇ, ਤੇ ਲੋਕ ਸਭਾ ਦੇ ਅੰਦਰ ਜਾ ਕੇ ਵੀ ਆਵਾਜ਼ ਬੁਲੰਦ ਕਰਨ ਵਾਸਤੇ ਦੋ ਬੰਦੇ ਇਹਨਾਂ ਦੇ ਹੋ ਜਾਣਗੇ ਪਰਿਵਾਰ ਦੇ, ਔਰ ਤੀਜਾ ਸੋਨੀਆ ਗਾਂਧੀ ਆਪ ਰਾਜ ਸਭਾ 'ਚ ਪਹਿਲਾਂ ਵੀ ਹੈਗੀ ਹੈ। ਪਰ ਜਿਹੜਾ ਹੈਗਾ ਆਪੋਜੀਸ਼ਨ ਹੈ, ਉਹਨੂੰ ਜ਼ਰੂਰ ਮੌਕਾ ਮਿਲੇਗਾ ਇਹ ਕਹਿਣ ਦਾ ਕਿ ਦੇਖੋ ਅਸੀਂ ਪਹਿਲਾਂ ਹੀ ਕਹਿੰਦੇ ਸੀ ਇਹ ਪਰਿਵਾਰਵਾਦ ਹੈ, ਪਰਿਵਾਰਵਾਦ ਹੈ, ਪਰਿਵਾਰਵਾਦ ਹੈ, ਤੇ ਇਹ ਪਰਿਵਾਰਵਾਦ ਨੂੰ ਇਹਨਾਂ ਨੇ ਬੜਾਵਾ ਦਿੱਤਾ ਹੈ। ਪਰ ਇੱਕ ਚੀਜ਼ ਜਿਹੜੀ ਹੁਣ ਮੈਂ ਕੱਲ ਤੋਂ ਜਦੋਂ ਦਾ ਇਹਨੇ ਲੋਕ ਸਭਾ ਤੇ ਇਲੈਕਸ਼ਨ ਲੜਨ ਦਾ Priyanka Gandhi ਦਾ ਐਲਾਨ ਹੋਇਆ ਹੈ ਨਾ, ਇੱਕ ਚੀਜ਼ ਜ਼ਰੂਰ ਕਹੀ ਜਾ ਰਹੀ ਹੈ, ਲੋਕ ਇਹ ਕਹਿਣ ਲੱਗ ਪਏ ਨੇ ਕਿ ਪਰਿਵਾਰਵਾਦ ਕਿੱਦਾਂ ਹੋਇਆ?
ਜੀ ਜੀ। ਹੂੰ
ਪਰਿਵਾਰਵਾਦ ਜੇ ਤਾਂ ਰਾਜ ਸਭਾ ਦੀ ਮੈਂਬਰ ਬਣਾਉਂਦੇ ਫਿਰ ਤਾਂ ਕਹਿੰਦੇ ਕਿ ਇਹਨਾਂ ਨੇ ਰਾਜ ਸਭਾ ਦਾ ਮੈਂਬਰ ਬਣਾਤਾ ਜੀ। ਹੁਣ ਇਹ ਟਿਕਟ ਹੀ ਦੇ ਸਕਦੀ ਹੈ ਨਾ ਪਾਰਟੀ, ਜਿਤਾ ਤਾਂ ਨਹੀਂ ਸਕਦੀ।
ਜੀ ਜੀ। ਹੂੰ ਹੂੰ
ਪਰਿਵਾਰ ਟਿਕਟ ਦੇ ਸਕਦਾ, ਪਰਿਵਾਰ ਜਿਤਾ ਨਹੀਂ ਸਕਦਾ।
ਜੀ ਜੀ।
ਜਿੱਤਣਾ ਜਿਤਾਣਾ ਉਹਨੂੰ ਜਾਂ ਹਰਾਣਾ ਜਿਹੜਾ ਹੈ ਉਹ ਲੋਕਾਂ ਨੇ ਹੈ। ਹੁਣ ਜੇ ਉਹਨੂੰ ਲੋਕ ਹਰਾ ਦੇਣ, ਜੇ ਕਹਿਣੇ ਪਰਿਵਾਰਵਾਦ ਹੈ, ਲੋਕ ਹਰਾ ਦੇਣ, ਤਾਂ ਫਿਰ ਤਾਂ ਉਹਦਾ ਉਹਨਾਂ ਨੂੰ ਸਜ਼ਾ ਮਿਲ ਜਾਏਗੀ।
ਜੀ
ਜੇ ਲੋਕ ਉਹਨਾਂ ਨੂੰ ਜਿਤਾਉਂਦੇ ਨੇ, ਵੋਟਾਂ ਨਾਲ ਕੋਈ ਬੰਦਾ ਜਿੱਤ ਕੇ ਆਉਂਦਾ, ਫਿਰ ਕਾਹਦਾ ਪਰਿਵਾਰਵਾਦ?
ਹਾਂਜੀ ਹਾਂਜੀ।
ਪਰਿਵਾਰਵਾਦ ਜੀ
ਸ਼ਰਮਾ ਜੀ, ਸ਼ਰਮਾ ਜੀ, ਜਿਹੜਾ ਕਾਂਗਰਸ ਨੇ ਹੁਣ ਇਹ ਕਦਮ ਚੁੱਕਿਆ ਹੈ, ਉਹ ਇਹ ਨਹੀਂ ਹੈ ਕਿ ਉੱਤਰ ਤੇ ਦੱਖਣ ਦੇ ਵਿੱਚ ਸੰਤੁਲਨ ਪੈਦਾ ਕਰਨ ਵਾਸਤੇ, ਕਿਉਂਕਿ ਦੱਖਣ ਹਮੇਸ਼ਾ ਕਾਂਗਰਸ ਦੇ ਨਾਲ ਜੁੜਿਆ ਰਿਹਾ ਹੈ।
ਜੀ ਜੀ ਦੇਖੋ, ਜੋ ਉਹਨਾਂ ਨੇ ਇਹ ਕੀਤਾ ਨਾ ਜੀ,
ਜੀ
ਉਹਨਾਂ ਨੇ ਉੱਤਰ ਭਾਰਤ ਕਮਜ਼ੋਰ ਹੋ ਰਿਹਾ ਸੀ, ਸਪੈਸ਼ਲੀ ਉੱਤਰ ਪ੍ਰਦੇਸ਼, ਯੂਪੀ ਕਮਜ਼ੋਰ ਹੋ ਰਹੀ ਸੀ ਉਹਨਾਂ ਦੀ।
ਜੀ ਜੀ।
ਯੂਪੀ 'ਚ ਉਹਨਾਂ ਨੇ ਜਿਹੜੀ ਐਤਕੀ ਪਲੈਨਿੰਗ ਕੀਤੀ ਹੈ, ਸਮਾਜਵਾਦੀ ਪਾਰਟੀ ਨਾਲ ਮਿਲ ਕੇ ਜਿਹੜਾ ਇਲੈਕਸ਼ਨ ਲੜਿਆ ਹੈ, ਉਹਦੇ ਨਾਲ ਰਿਜ਼ਲਟ ਆਏ ਨੇ ਉਹਨਾਂ ਦੇ ਅੱਛੇ।
ਹਮ ਜੀ।
ਔਰ ਜੇ ਉਹ ਦੱਖਣ ਨੂੰ ਅੱਜ ਛੱਡਦੇ ਸੀ, ਜੇ wayanad ਤੋਂ ਕਿਸੇ ਹੋਰ ਨੂੰ ਲੜਾਉਂਦੇ ਸੀ, ਤੇ ਦੱਖਣ ਨੇ ਨਾਰਾਜ਼ ਹੋਣਾ ਸੀ। ਦੱਖਣ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ ਤੇ ਉੱਤਰ ਪ੍ਰਦੇਸ਼ ਉੱਤਰ ਨੂੰ ਉਹ ਮਜ਼ਬੂਤ ਕਰਨਾ ਚਾਹੁੰਦੇ ਨੇ।
ਜੀ ਜੀ। ਜੀ।
ਹੁਣ ਜਦੋਂ rahulgandhi ਆਪਣਾ ਪੂਰਾ ਟਾਈਮ ਨਾਰਥਰਨ ਇੰਡੀਆ 'ਚ, ਉੱਤਰ ਭਾਰਤ 'ਚ ਦੇਗਾ, ਤੇ ਮਿਲ ਕੇ ਜੇ ਇੰਡੀਅਨ ਇੰਡੀਆ ਗਠਬੰਧਨ ਵਾਲੇ ਕੰਮ ਕਰਨਗੇ, ਤੇ ਆਉਣ ਵਾਲੇ ਸਮੇਂ 'ਚ ਕਾਂਗਰਸ ਹੀ ਨਹੀਂ ਬਲਕਿ ਆਪੋਜੀਸ਼ਨ ਮਜ਼ਬੂਤ ਹੋ ਸਕਦੀ ਹੈ। ਔਰ ਸਾਡੇ ਦੇਸ਼ ਵਾਸਤੇ ਇੱਕ ਚੀਜ਼ ਬੜੀ ਅੱਛੀ ਹੈ ਕਿ ਆਪੋਜੀਸ਼ਨ ਇੱਥੇ ਮਜ਼ਬੂਤ ਹੋਈ ਹੈ।
ਜੀ
ਗੱਲ ਇਹ ਜੇ ਇੱਕ ਵਾਰੀ ਫਿਰ ਮੋਦੀ ਚਾਰ ਸੌ ਪਾਰ ਕਰ ਜਾਂਦਾ ਜਾਂ ਮਤਲਬ ਉਹਨੂੰ ਇਕੱਲੇ ਬੀਜੇਪੀ ਨੂੰ ਮੈਜੋਰਟੀ ਮਿਲ ਜਾਂਦੀ, ਤੇ ਉਹ ਦੇਸ਼ ਲਈ ਚੰਗਾ ਨਹੀਂ ਸੀ।
ਜੀ।
ਚਾਹੇ ਸੱਤਾ 'ਚ ਕੋਈ ਆਵੇ ਦਰਸ਼ਕ ਜੀ, ਪਰ ਆਪੋਜੀਸ਼ਨ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ।
ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਹੁਣ ਏ ਪਾਰਟੀ ਆਵੇ ਜਾਂ ਬੀ ਪਾਰਟੀ ਆਵੇ, ਜਿਹੜਾ ਅਗਲਾ ਵੀ ਇਲੈਕਸ਼ਨ ਆਏਗਾ ਦੋ ਹਜ਼ਾਰ ਉਨੱਤੀ ਦਾ ਵੀ, ਉਹਦੇ 'ਚ ਵੀ ਆਪੋਜੀਸ਼ਨ ਮਜ਼ਬੂਤ ਹੋਏਗੀ। ਜੇ ਇੰਡੀਆ ਗਠਬੰਧਨ ਵੀ ਆ ਜਾਏਗਾ ਤਾਂ ਵੀ ਆਪੋਜੀਸ਼ਨ ਮਜ਼ਬੂਤ ਹੋਏਗੀ ਤੇ ਜੇ ਐਨਡੀਏ ਆ ਜਾਏਗਾ ਤਾਂ ਵੀ ਆਪੋਜੀਸ਼ਨ ਮਜ਼ਬੂਤ ਹੋਏਗੀ। ਸੋ ਮੈਨੂੰ ਲੱਗਦਾ ਹੈ ਕਿ ਇਹ ਪੰਜ ਸਾਲ ਤੇ ਅਗਲੇ ਪੰਜ ਸਾਲ ਡੈਮੋਕ੍ਰੇਸੀ ਵਾਸਤੇ ਚੰਗੇ ਹੋਣਗੇ ਔਰ ਦੋਨੋਂ ਹੀ ਟੈਨਿਓਰ ਜਿਹੜੀਆਂ ਹੋਣਗੀਆਂ ਉਹਨਾਂ 'ਚ ਆਪੋਜੀਸ਼ਨ ਮਜ਼ਬੂਤ ਹੋਏਗੀ ਔਰ ਜਦੋਂ ਵੀ ਆਪੋਜੀਸ਼ਨ ਮਜ਼ਬੂਤ ਹੋਏਗੀ ਉਹ ਦੇਸ਼ ਵਾਸਤੇ ਫਾਇਦਾ ਹੋਏਗਾ।
ਇਹ ਸ਼ਰਮਾ ਜੀ, ਇਹਦੇ ਨਾਲ ਜਿਸ ਤਰੀਕੇ ਨਾਲ rahulgandhi ਹੁਣ ਉੱਤਰ ਪ੍ਰਦੇਸ਼ ਦੇ ਵਿੱਚ ਰਹਿਣਗੇ ਤੇ ਇੱਥੇ ਵਿਧਾਨ ਸਭਾ ਚੋਣਾਂ ਵੀ ਹੋਣ ਵਾਲੀਆਂ ਨੇ ਤੇ ਸਮਾਜਵਾਦੀ ਪਾਰਟੀ ਦੇ ਨਾਲ ਇਹਨਾਂ ਦਾ ਆਲਰੇਡੀ ਗੱਠਜੋੜ ਚੱਲ ਰਿਹਾ ਹੈ, ਤੇ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਕਿੱਡਾ ਕੁ ਵੱਡਾ ਚੈਲੰਜ ਖੜਾ ਹੋ ਗਿਆ?
ਜੀ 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 ਨਹੀਂ, ਭਾਰਤੀ ਜਨਤਾ ਪਾਰਟੀ ਲਈ ਚੈਲੰਜ ਤਾਂ ਅਸੀਂ ਦੇਖ ਹੀ ਲਿਆ ਲੋਕ ਸਭਾ ਦੇ ਵਿੱਚ। ਹੁਣ ਗੱਲ ਸਿਰਫ ਇਹ ਹੈ ਕਿ ਇਹਨਾਂ ਚੋਂ ਕੁਰਬਾਨੀ ਕੌਣ ਕਰੇਗਾ, ਸਮਾਜਵਾਦੀ ਪਾਰਟੀ ਕੁਰਬਾਨੀ ਕਰੇਗੀ ਕਿ ਕਾਂਗਰਸ ਕੁਰਬਾਨੀ ਕਰੇਗੀ?
ਜੀ
ਕਿਉਂਕਿ ਕਿਸੇ ਨੂੰ ਕੁਰਬਾਨੀ ਕਰਨੀ ਪੈਣੀ ਹੈ।
ਜੀ ਜੀ
ਐਤਕੀ ਕਾਂਗਰਸ ਨੇ, ਜਾਂ ਮੈਂ ਸਪੈਸ਼ਲੀ ਕਹਾਂ ਕਿ prinkagandhi ਤੇ rahulgandhi ਨੇ ਕੁਰਬਾਨੀ ਕੀਤੀ ਹੈ, ਘੱਟ ਸੀਟਾਂ ਲਈਆਂ ਔਰ ਮਿਲ ਕੇ ਇਲੈਕਸ਼ਨ ਲੜਿਆ ਤੇ ਮਜ਼ਬੂਤ ਹੋਏ ਨੇ। ਇੰਜ ਜੇ ਅੱਗੋਂ ਵੀ ਦੋਵਾਂ ਚੋਂ ਇੱਕ ਪਾਰਟੀ ਨੇ ਕੁਰਬਾਨੀ ਕਰਤੀ, ਸੀਟਾਂ ਦੀ ਐਡਜਸਟਮੈਂਟ ਠੀਕ ਕਰ ਲਈ, ਤੇ ਇਹ ਬੀਜੇਪੀ ਵਾਸਤੇ ਬੜਾ ਵੱਡਾ ਚੈਲੰਜ ਹੋਏਗਾ। ਹਾਲਾਂਕਿ ਅਜੇ ਢਾਈ ਸਾਲ ਪਏ ਨੇ, ਕਿਉਂਕਿ ਹੁਣ ਇਲੈਕਸ਼ਨ ਦੋ ਹਜ਼ਾਰ ਸਤਾਈ ਚ ਹੋਣਾ ਜਾ ਕੇ, ਪਰ ਇਹ ਦੋ ਹਜ਼ਾਰ ਸਤਾਈ ਦਾ ਜਿਹੜਾ ਢਾਈ ਸਾਲ ਨੇ, ਇਹਦੇ ਚ ਇਹ ਬਹੁਤ ਵੱਡਾ ਚੈਲੰਜ ਯੋਗੀ ਵਾਸਤੇ ਵੀ ਹੈ, ਮੋਦੀ ਵਾਸਤੇ ਵੀ ਹੈ, ਤੇ ਬਹੁਤ ਵੱਡਾ ਚੈਲੰਜ ਜਿਹੜਾ ਹੈਗਾ ਉਹ ਯਾਦਵ ਪਰਿਵਾਰ ਜਿਹੜਾ ਹੈਗਾ, ਮੁਲਾਇਮ ਸਿੰਘ ਦਾ ਪਰਿਵਾਰ ਤੇ ਪਲੱਸ ਗਾਂਧੀ ਪਰਿਵਾਰ, ਇਹਨਾਂ ਵਾਸਤੇ ਵੀ ਹੈ।
ਜੀ ਜੀ
ਹੁਣ ਇਹਨਾਂ ਚੋਂ ਕਿਹੜਾ ਜ਼ਿਆਦਾ ਸਿਆਣਪ ਨਾਲ ਆਪਣੇ ਚੈਲੰਜ ਦੇ ਉੱਤੇ ਖਰਾ ਉਤਰ ਜਾਂਦਾ ਹੈ, ਕੌਣ ਜ਼ਿਆਦਾ ਦਿਮਾਗ ਤੇ ਜ਼ਿਆਦਾ ਮਿਹਨਤ ਕਰਕੇ ਅੱਗੇ ਨਿਕਲ ਜਾਂਦਾ ਹੈ, ਉਹਨੂੰ ਫਾਇਦਾ ਹੋਏਗਾ। ਜਿਨ੍ਹਾਂ ਦੇ ਆਪਸੀ ਤਾਲਮੇਲ ਨਾ ਰਿਹਾ, ਕਿਉਂਕਿ ਜੇ ਤੇ ਇਹਨਾਂ ਦਾ ਆਪਸੀ ਤਾਲਮੇਲ ਰਿਹਾ ਤੇ ਇਹ ਅੱਗੇ ਜਾਣਗੇ, ਤੇ ਜੇ ਬੀਜੇਪੀ ਦੇ ਵਿੱਚ ਵੀ ਐਸੇ ਨੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਯੂਪੀ ਦੇ ਵਿੱਚ ਯੋਗੀ ਦੇ ਵੀ ਖਿਲਾਫ ਨੇ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਯੋਗੀ ਦੇ ਹੱਕ 'ਚ ਵੀ ਨੇ। ਜੇ ਉਹ ਧੜੇਬੰਦੀ ਬੀਜੇਪੀ ਨਾ ਮੈਨੇਜ ਕਰ ਸਕੀ ਤੇ ਅਗਲਾ ਜਿਹੜਾ ਦੋ ਹਜ਼ਾਰ ਸਤਾਈ ਦਾ ਵਿਧਾਨ ਸਭਾ ਦਾ ਇਲੈਕਸ਼ਨ ਹੋਏਗਾ ਉਹਦੇ 'ਚ ਹੀ ਬਹੁਤ ਕਲੋਜ਼ ਫਾਈਟ ਹੋਏਗੀ। ਔਰ ਉਹਦੇ 'ਚ ਵੀ ਮੈਨੂੰ ਲੱਗਦਾ ਕਿ ਜੇ ਇਸੇ ਤਰ੍ਹਾਂ ਇਹਨਾਂ ਨੇ ਚੈਲੰਜ ਲੈ ਕੇ ਚੱਲੇ ਤੇ ਉੱਥੇ ਫਿਰ ਕਾਂਗਰਸ ਤੇ ਜਿਹੜਾ ਇਹ ਇੰਡੀਆ ਗਠਬੰਧਨ ਹੈ ਇਹਨੂੰ ਉਹਦਾ ਫਾਇਦਾ ਹੋ ਸਕਦਾ ਹੈ।
ਸ਼ਰਮਾ ਜੀ, ਤੁਸੀਂ ਇੰਦਰਾ ਗਾਂਧੀ ਦੀ ਸਿਆਸਤ ਵੀ ਦੇਖੀ ਹੈ ਤੇ ਦੂਜੇ ਪਾਸੇ ਹੁਣ prinkagandhi ਵੀ ਸਰਗਰਮ ਹੋ ਚੁੱਕੇ ਨੇ, ਤਾਂ ਕੀ ਤੁਸੀਂ prinkagandhi ਦੀ ਜਿਹੜੀ ਹੁਣ ਤੱਕ ਦੀ ਰਣਨੀਤੀ ਦੇਖੀ ਹੈ ਜਾਂ ਉਸ ਦੀਆਂ ਸਰਗਰਮੀਆਂ ਨੇ ਦੇਖੀਆਂ ਨੇ, ਉਹਦੇ ਵਿੱਚ ਤੁਸੀਂ ਇੰਦਰਾ ਗਾਂਧੀ ਦਾ ਅਕਸ ਦੇਖਦੇ ਹੋ?
ਜੀ ਜੀ। ਹੂੰ ਨਹੀਂ, ਦੇਖੋ ਗੱਲ ਪਤਾ ਕੀ ਹੈ, ਇੰਦਰਾ ਗਾਂਧੀ ਤੇ prinkagandhi 'ਚ ਇੱਕ ਬੜਾ ਵੱਡਾ ਫਰਕ ਹੈ ਤੇ ਇੱਕ ਬਹੁਤ ਵੱਡਾ ਉਹਨਾਂ ਦਾ ਆਪਸ ਦੇ ਵਿੱਚ ਮੇਲ ਖਾਂਦੀਆਂ ਚੀਜ਼ਾਂ, ਮਤਲਬ ਦੋ ਚੀਜ਼ਾਂ ਮੈਂ ਦੱਸਣ ਲੱਗਾ।
ਹਾਂ
ਮੇਲ ਇਹ ਖਾਂਦੀ ਹੈ ਕਿ prinkagandhi ਵੀ ਮਿਹਨਤੀ ਹੈ ਜਿੱਦਾਂ ਇੰਦਰਾ ਗਾਂਧੀ ਮਿਹਨਤੀ ਸੀ।
ਜੀ।
ਔਰ Priyanka Gandhi ਦੀ ਪਰਸਨੈਲਿਟੀ ਵੀ ਇੰਦਰਾ ਗਾਂਧੀ ਵਰਗੀ ਹੈ ਔਰ ਭਾਸ਼ਣ ਵੀ ਉਹ ਕਰੀਬ ਕਰੀਬ ਇੰਦਰਾ ਗਾਂਧੀ ਵਰਗਾ ਦੇ ਲੈਂਦੀ ਹੈ।
ਜੀ।
ਪਰ ਦੂਜੀ ਗੱਲ ਇਹ ਹੈ ਕਿ ਇੰਦਰਾ ਗਾਂਧੀ ਜਿੰਨਾ ਟਾਈਮ ਦਿੰਦੀ ਸੀ ਸਿਆਸਤ ਨੂੰ, ਓਨਾ ਟਾਈਮ Priyanka Gandhi ਨਹੀਂ ਦੇ ਸਕਦੀ, ਇੱਕ ਗੱਲ। ਦੂਜੀ ਗੱਲ ਇਹ ਹੈ ਕਿ ਇੰਦਰਾ ਗਾਂਧੀ ਕੋਲ ਪੂਰੀ ਆਜ਼ਾਦੀ ਸੀ, ਉਹ ਜੋ ਚਾਹੁੰਦੀ ਸੀ ਇਕੱਲੀ ਕਰਦੀ ਸੀ ਪਾਰਟੀ ਦੇ ਅੰਦਰ।
ਹੂੰ
Priyanka Gandhi ਦੇ ਕੋਲ ਉਹ ਚੀਜ਼ ਨਹੀਂ ਹੈਗੀ। ਇਹਨਾਂ ਦੇ ਆਪਸ 'ਚ ਕਈ ਵਾਰੀ ਭੈਣ ਭਰਾ ਦੇ ਵੀ ਮਤਭੇਦ ਹੋ ਜਾਂਦੇ ਨੇ ਕਿਸੇ ਵਜ੍ਹਾ, ਕਿਸੇ ਇੱਕ ਇਸ਼ੂ ਨੂੰ ਲੈ ਕੇ। ਕਈ ਵਾਰੀ ਮਾਂ ਤੇ ਧੀ ਦੇ ਵੀ ਹੋ ਜਾਂਦੇ ਨੇ ਮਤਭੇਦ ਕਿਸੇ ਇਸ਼ੂ ਨੂੰ ਲੈ ਕੇ।
ਜੀ ਜੀ
ਇਹ ਕਿਉਂਕਿ ਇੰਦਰਾ ਗਾਂਧੀ ਵੇਲੇ ਇੱਕ ਸਿੰਗਲ ਹੈਂਡ ਕਮਾਂਡ ਸੀ, ਹੁਣ ਤਿੰਨ ਹੱਥਾਂ 'ਚ ਕਮਾਂਡ ਹੈ।
ਜੀ ਜੀ
ਔਰ ਇਹ ਮੈਨੂੰ ਲੱਗਦਾ ਹੈ ਕਿ ਆਉਣ ਵਾਲਾ ਜਿਹੜਾ ਹੈ ਹੁਣ, ਕਿਉਂਕਿ ਹੁਣ ਪ੍ਰਿਅੰਕਾ ਦੇ ਐਮਪੀ ਬਣ ਜਾਣ ਤੋਂ ਬਾਅਦ, ਜਿਹਦੇ ਕਿ ਬਹੁਤ ਚਾਂਸ ਨੇ ਕਿ ਉਹ ਜਿੱਤ ਜਾਏਗੀ, ਸਿਆਸਤ ਜਿਹੜੀ ਹੈ ਉਹ ਪਹਿਲੇ ਤਾਂ ਦੋਵਾਂ ਕੋਲ ਚਲੀ ਜਾਏਗੀ, ਸੋਨੀਆ ਗਾਂਧੀ ਹੌਲੀ ਹੌਲੀ ਪਿੱਛੇ ਹਟ ਜਾਏਗੀ।
ਹੂੰ ਜੀ।
ਉਸ ਤੋਂ ਬਾਅਦ ਫਿਰ ਜੇ ਇਹਨਾਂ ਦੋਨਾਂ ਚੋਂ ਵੀ ਇੱਕ ਕੋਲ ਕਮਾਂਡ ਚਲੀ ਗਈ, ਜੇ Priyanka Gandhi ਕੋਲ ਕਮਾਂਡ ਚਲੀ ਗਈ, ਤੇ ਉਹਦਾ ਫਾਇਦਾ ਵੀ ਹੋਏਗਾ ਔਰ ਫਿਰ ਅਸੀਂ ਕਹਿ ਸਕਾਂਗੇ ਕਿ ਇਹਦਾ ਅਕਸ ਜਿਹੜਾ ਹੈਗਾ ਉਹ ਆਲਮੋਸਟ ਇੰਦਰਾ ਗਾਂਧੀ ਵਰਗਾ ਹੋ ਗਿਆ। ਬਾਕੀ ਹੋਏਗਾ ਕੀ, ਇਹ ਆਉਣ ਵਾਲਾ ਸਮਾਂ ਦੱਸੇਗਾ।
ਸ਼ਰਮਾ ਜੀ, ਇੱਕ ਹੋਰ ਮੈਨੂੰ ਇਹ ਦੱਸੋ, ਜਿਸ ਤਰੀਕੇ ਨਾਲ ਇੱਕ ਟਾਈਮ ਸੀਗਾ ਸਿਰਫ rahulgandhi ਮਜ਼ਬੂਤ ਸੀ, ਹੁਣ ਜਦੋਂ Priyanka Gandhi ਵੀ ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੀ ਹੈ ਤੇ ਹੁਣ ਉਹ ਚੁਣਾਵੀ ਰਾਜਨੀਤੀ ਵਿੱਚ ਵੀ ਆ ਗਈ ਹੈ, ਤੇ ਜੇਕਰ ਉਹ ਰਾਜ ਇੱਥੋਂ ਜਿੱਤ ਜਾਂਦੀ ਹੈ, ਜਿਵੇਂ ਤੁਸੀਂ ਕਿਹਾ ਵੀ ਜਿੱਤਣ ਦੀਆਂ ਸੰਭਾਵਨਾਵਾਂ ਕਾਫੀ ਜ਼ਿਆਦਾ ਨੇ, ਤੇ ਇਹ ਦੋਨੋਂ ਭੈਣ ਭਰਾਵਾਂ ਦੀ ਜਿਹੜੀ ਸ਼ਕਤੀ ਹੈ ਜਾਂ ਇਹਨਾਂ ਦੋਨਾਂ ਦਾ ਸਿਆਸਤ ਹੈ, ਉਹ ਭਾਰਤੀ ਜਨਤਾ ਪਾਰਟੀ ਲਈ ਕਿੱਡਾ ਕੁ ਵੱਡੀ ਚੁਣੌਤੀ ਹੋ ਸਕਦੀ ਹੈ?
ਜੀ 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 ਦੇਖੋ, ਜੇ ਤਾਂ ਇਹ ਦੋਨੋਂ ਮੋਢੇ ਨਾਲ ਮੋਢਾ ਜੋੜ ਕੇ ਹੀ ਤੁਰੇ ਰਹੇ ਨਾ ਜੀ, ਜਿਹੜਾ ਕਿ ਤੁਸੀਂ ਸ਼ਬਦ ਇਸਤੇਮਾਲ ਕੀਤਾ ਹੈ ਕਿ ਆਪਸੀ ਮਤਭੇਦ ਨਾ ਕੋਈ ਰਹੇ, ਇੱਕ ਨੇ ਕਹੀ ਦੂਜੇ ਨੇ ਮਾਨੀ, ਦੋਨੋਂ ਮਹਾਗਿਆਨੀ।
ਜੀ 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 ਜੀ
ਜੇ ਤਾਂ ਇਹ ਗੱਲ ਰਹੀ ਫਿਰ ਤਾਂ ਕਾਂਗਰਸ ਬਹੁਤ ਵੱਡਾ ਚੈਲੰਜ ਆਉਣ ਵਾਲੇ ਵਕਤ 'ਚ ਮੋਦੀ ਦੇ ਖਿਲਾਫ ਜਾਂ ਬੀਜੇਪੀ ਦੇ ਖਿਲਾਫ ਖੜਾ ਕਰ ਲਏਗੀ। ਔਰ ਹੋ ਸਕਦਾ ਹੈ ਕਿ ਇਹ ਅਗਲਾ ਜਿਹੜਾ ਦੋ ਹਜ਼ਾਰ ਉਨੱਤੀ ਦਾ ਇਲੈਕਸ਼ਨ ਹੈ ਉਹਦੇ ਵਿੱਚ ਇਹ ਸੱਤਾ 'ਚ ਵੀ ਵਾਪਸ ਆ ਜਾਣ।
ਤੇ ਸ਼ਰਮਾ ਜੀ, ਇਸ ਵਾਰ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਕਾਂਗਰਸ ਇਸ ਦੇ ਬਾਵਜੂਦ ਸੱਤ ਸੀਟਾਂ ਲੈ ਕੇ ਗਈ ਹੈ ਕਿ ਇੱਥੇ ਕਾਂਗਰਸ ਦਾ ਰਾਜ ਵੀ ਨਹੀਂ ਹੈਗਾ, ਇੱਥੇ ਆਮ ਆਦਮੀ ਪਾਰਟੀ ਦਾ ਰਾਜ ਹੈ।
ਜੀ।
ਹੁਣ ਜਿਸ ਤਰੀਕੇ ਨਾਲ Priyanka Gandhi ਵੀ ਆ ਗਈ ਹੈ ਤੇ ਇਸ ਦੇ ਨਾਲ ਜਿਹੜੀ ਪੰਜਾਬ ਦੀ ਕਾਂਗਰਸ ਹੈ ਉਸ ਨੂੰ ਵੀ ਬਲ ਮਿਲੂਗਾ?
ਹਾਂਜੀ, ਨਹੀਂ, ਪੰਜਾਬ ਦੀ ਕਾਂਗਰਸ ਨੂੰ ਬਲ ਮਿਲ ਵੀ ਗਿਆ ਤੇ ਹੋਰ ਵੀ ਜ਼ਿਆਦਾ ਮਿਲੇਗਾ। ਜਿਹੜਾ ਮਿਲਿਆ ਉਹ ਇਸ ਕਰਕੇ ਮਿਲਿਆ ਕਿ ਪੰਜਾਬ ਦੇ ਵਿੱਚੋਂ ਜਿਹੜੇ ਬਹੁਤੇ ਮੌਕਾ ਪ੍ਰਸਤ ਤੇ ਮਤਲਬ ਪ੍ਰਸਤ ਕਾਂਗਰਸੀ ਸੀਗੇ ਨਾ ਜੀ, ਉਹ ਬਹੁਤੇ ਹੁਣ ਕਾਂਗਰਸ ਨੂੰ ਛੱਡ ਕੇ ਚਲੇ ਗਏ ਨੇ।
ਜੀ ਜੀ ਜੀ
ਉਹ ਬਹੁਤੇ ਛੱਡ ਕੇ ਛੱਡ ਕੇ ਚਲੇ ਗਏ ਨੇ।
ਜਿਹੜੇ ਜਿਹੜੇ ਪਾਰਟੀ ਲਈ ਚੈਲੰਜ ਬਣਦੇ ਸੀਗੇ ਹਰਦਮ।
ਹਾਂ ਹਾਂ ਉਹ ਇਹਨਾਂ ਨੂੰ ਜਿਹੜਾ ਇਹ ਆਪਣੇ ਅੰਦਰ ਹੀ ਖਰਾਬ ਕਰਦੇ ਸੀ, ਉਹ ਬਹੁਤੇ ਛੱਡ ਕੇ ਚਲੇ ਗਏ ਨੇ ਮੌਕਾ ਪ੍ਰਸਤ, ਔਰ ਉਹਦੇ ਕਰਕੇ ਬਲ ਮਿਲਿਆ। ਫੇਰ ਅੱਗੇ ਹੁੰਦਾ ਸੀਗਾ ਕਿ ਜੇ ਇੱਕੋ ਹੀ ਲੀਡਰ ਸੀਗਾ, ਉਹ ਮਿਲਦਾ ਨਹੀਂ ਸੀ ਕਿਸੇ ਨੂੰ। ਹੁਣ ਜੇ ਦੋ ਲੀਡਰ ਹੋ ਗਏ ਤੇ ਇੱਕ ਨੇ ਨਾਰਥ ਫੜ ਲਿਆ, ਇੱਕ ਨੇ ਆਪਣਾ ਸਾਊਥ ਫੜ ਲਿਆ, ਤੇ ਇਹਨਾਂ ਦੀ ਈਜ਼ੀ ਅਵੇਲੇਬਿਲਟੀ ਹੋ ਜਾਏਗੀ ਤੇ ਉਹਦਾ ਪਾਰਟੀ ਨੂੰ ਫਾਇਦਾ ਹੋਏਗਾ। ਕਿਉਂਕਿ ਇੰਦਰਾ ਗਾਂਧੀ ਦੀ ਸਿਆਸਤ ਤੇ ਤੁਸੀਂ Priyanka Gandhi ਦੀ ਸਿਆਸਤ ਦੀ ਗੱਲ ਕੀਤੀ ਸੀ ਨਾ, ਮੈਂ ਇਹਨੂੰ ਅਜੇ Priyanka Gandhi ਦੀ ਸਿਆਸਤ ਨਹੀਂ ਕਹਿੰਦਾ, ਅਜੇ ਮੈਂ ਇਹਨੂੰ rahulgandhi ਜਾਂ ਸੋਨੀਆ ਗਾਂਧੀ ਦੀ ਸਿਆਸਤ ਤੇ ਇੰਦਰਾ ਗਾਂਧੀ ਦੀ ਸਿਆਸਤ ਨਾਲ ਇਹਦਾ ਮੈਂ ਕੰਪੈਰੀਜ਼ਨ ਜੇ ਕਰਾਂ ਤੇ ਇੰਦਰਾ ਗਾਂਧੀ ਦੇ ਵੇਲੇ ਆਮ ਵਰਕਰ ਨੂੰ ਮਿਲਣਾ ਇੰਦਰਾ ਗਾਂਧੀ ਨੂੰ ਔਖਾ ਨਹੀਂ ਸੀ ਹੁੰਦਾ, ਆਪਣੀ ਗੱਲ ਕਰਨੀ ਉਹਦੇ ਲਈ ਔਖੀ ਨਹੀਂ ਸੀ ਹੁੰਦੀ। ਜੇ ਉਹ ਆਪ ਨਹੀਂ ਸੀ ਮਿਲਦੀ ਤੇ ਉਹਦੇ ਸਲਾਹਕਾਰ ਮਿਲ ਜਾਂਦੇ ਸਨ। ਇਹ ਚੀਜ਼ ਜੇ ਇਹਨਾਂ ਨੇ ਵੀ ਕਰ ਲਈ, ਦੋਨਾਂ ਭੈਣਾਂ ਭੈਣ ਭਰਾਵਾਂ ਨੇ ਲੋਕਾਂ ਨੂੰ ਮਿਲਣਾ ਸ਼ੁਰੂ ਕਰ ਦਿੱਤਾ ਜਾਂ ਆਪਣੇ ਸਲਾਹਕਾਰਾਂ ਦੀ ਮਾਰਫਤ ਉਹਨਾਂ ਦੀ ਸਲਾਹ ਲੈਣੀ, ਉਹਨਾਂ ਦਾ ਮਸ਼ਵਰਾ ਲੈਣਾ, ਉਹਨਾਂ ਕੋਲੋਂ ਇਨਫੋਰਮੇਸ਼ਨ ਲੈਣੀ ਸ਼ੁਰੂ ਕਰ ਦਿੱਤੀ, ਤੇ ਇਹ ਪਾਰਟੀ ਨੂੰ ਦੋਨੋਂ ਜਣੇ ਬਹੁਤ ਵੱਡੇ ਤਰੀਕੇ ਨਾਲ ਮਜ਼ਬੂਤ ਕਰ ਲੈਣਗੇ ਤੇ ਉਹਦਾ ਅੱਗੇ ਜਾ ਕੇ ਕਾਂਗਰਸ ਨੂੰ ਫਾਇਦਾ ਹੋਏਗਾ।
ਸ਼ਰਮਾ ਜੀ, ਤੁਸੀਂ ਜਿਸ ਤਰੀਕੇ ਨਾਲ Priyanka Gandhi ਦੇ ਚੋਣ ਵਿੱਚ ਆਉਣ, ਚੋਣ ਰਾਜਨੀਤੀ ਵਿੱਚ ਆਉਣ ਨਾਲ ਜੋ ਕਾਂਗਰਸ ਨੂੰ ਬਲ ਮਿਲਿਆ ਜਾਂ ਕਾਂਗਰਸ ਦੀ ਆਉਣ ਵਾਲੀ ਸਮੇਂ ਦੀ ਰਣਨੀਤੀ ਹੋਊਗੀ, ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦਾ ਕਿਹੋ ਜਿਹਾ ਭਵਿੱਖ ਹੋ ਸਕਦਾ, ਉਸ ਬਾਰੇ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ੁਕਰੀਆ।